ਸਾਡਾ ਡਿਸਟ੍ਰਿਕਟ ਹੈਗਾ ਬਠਿੰਡਾ, ਪੰਜਾਬ। ਤਲਵੰਡੀ ਸਾਬੋ ਗੁਰੂ ਪੀਰਾਂ ਦੀ ਧਰਤੀ ਹੈ। ਗੁਰਦੁਆਰਾ ਸਾਹਿਬ ਨੇ ਤਖਤ ਸ੍ਰੀ ਦਮਦਮਾ ਸਾਹਿਬ, ਉਸ ਨਗਰੀ ਦੇ ਵਿੱਚ ਖੜ ਕੇ ਆਪ ਜੀ ਦੇ ਨਾਲ ਲਾਈਵ ਹੋ ਰਹੇ ਹਾਂ ਕੁਝ ਚੰਦ ਗੱਲਾਂ ਬਾਤਾਂ ਸਾਂਝੀਆਂ ਕਰਨ ਲਈ। ਕਰਦੇ ਹਾਂ ਸਰੀਰ ਨੂੰ ਗਰਮ। ਬੜੀ ਖੁਸ਼ੀ ਹੁੰਦੀ ਹੈ ਜਦੋਂ ਕੁਝ ਵੀਰ ਫੋਨ ਕਰਕੇ ਦੱਸਦੇ ਆ ਵੀ ਅਸੀਂ ਤੁਹਾਡੇ ਨਾਲ ਐਕਸਰਸਾਈਜ਼ ਕਰਦੇ ਹਾਂ ਸਵੇਰ ਵੇਲੇ, ਬਹਾਨੇ ਨਾਲ ਹੋ ਜਾਂਦੀ ਹੈ। ਇਹੀ ਸਾਡਾ ਉਪਰਾਲਾ ਜਿਹਦੇ ਤੇ ਅਸੀਂ ਕਾਮਯਾਬੀ ਦੇ ਰਾਹ ਵੱਲ ਜਾ ਰਹੇ ਹਾਂ ਹੌਲੀ ਹੌਲੀ ਕਰਕੇ। ਉਮੀਦ ਹੈ ਤੁਹਾਡਾ ਦਿਨ ਵੀ ਬਹੁਤ ਵਧੀਆ ਲੰਘੇ, ਖੁਸ਼ੀਆਂ ਭਰਿਆ ਲੰਘੇ ਤੇ ਕੰਮ ਦੇ ਵਿੱਚ ਮਨ ਲੱਗੇ। ਆਜੋ ਫਿਰ ਦੋਸਤੋ, ਕਰਦੇ ਹਾਂ ਸਰੀਰ ਨੂੰ ਗਰਮ। ਬਜ਼ੁਰਗਾਂ ਨੂੰ ਬੇਨਤੀ ਹੈ ਵੀ ਉਹ ਘੱਟ ਉਹ ਕਰ ਲੈਣ ਜਾਂ ਤਾੜੀਆਂ ਮਾਰ ਕੇ, ਕਲੈਪਿੰਗ ਕਰਕੇ ਵੀ ਸਰੀਰ ਨੂੰ ਗਰਮ ਕੀਤਾ ਜਾ ਸਕਦਾ। ਜਿੰਨੀ ਕੁ ਐਕਸਰਸਾਈਜ਼ ਤੁਹਾਡੇ ਲਈ ਸੰਭਵ ਹੈ, ਜਿੰਨਾ ਕੁ ਜੋੜ ਮੋੜਨਾ ਸ਼ੁਰੂਆਤੀ ਦੌਰ ਦੇ ਵਿੱਚ, ਉੱਥੋਂ ਹੀ ਤੁਸੀਂ ਸ਼ੁਰੂ ਕਰ ਸਕਦੇ ਹੋ। ਹੌਲੀ ਹੌਲੀ ਕਰਕੇ ਫਲੈਕਸੀਬਿਲਟੀ ਜਿਵੇਂ ਜਿਵੇਂ ਸਰੀਰ ਦੀ ਬਣਦੀ ਜਾਊਗੀ, ਉਵੇਂ ਉਵੇਂ ਆਪਾਂ ਅੰਗਾਂ ਨੂੰ ਵੱਧ ਮੋੜਦੇ ਤੁਰੇ ਜਾਵਾਂਗੇ। ਲਓ ਜੀ, ਕਰਕੇ ਸਰੀਰ ਨੂੰ ਗਰਮ, ਪੈਰਾਂ ਦੇ ਵਿੱਚ ਬਣਾਓ ਫਾਸਲਾ, ਬਾਹਾਂ ਸਾਈਡ ਤੇ, ਨਿਗਾਹ ਸਾਹਮਣੇ। ਖੱਬੇ ਹੱਥ ਵੱਲ ਝੁਕੋ, ਘੁੰਮੋ, ਸੱਜੇ ਹੱਥ ਵੱਲ ਘੁੰਮੋ। 1, 2, 3, 4, 5, 6, 7, 8, 9, 10। ਰਿਲੈਕਸ। ਉਸ ਤੋਂ ਬਾਅਦ ਹੱਥਾਂ ਦਾ ਬਣਾਓ ਇੰਟਰਲੌਕ, ਹਥੇਲੀਆਂ ਕਰੋ ਉੱਪਰ ਵੱਲ, ਸੱਜੇ ਖੱਬੇ ਹੱਥ ਵੱਲ, ਸੱਜੇ ਹੱਥ ਵੱਲ। 1, 2, 3, 4, 5, 6, 7, 8, 9, 10। ਰਿਲੈਕਸ। ਜਿਵੇਂ ਜਿਵੇਂ ਤੁਹਾਡੀਆਂ ਮਾਸਪੇਸ਼ੀਆਂ ਦੀ ਫਲੈਕਸੀਬਿਲਟੀ ਬਣਦੀ ਜਾਊ, ਜੋੜ ਜਿੰਨੇ ਲਚਕੀਲੇ ਹੁੰਦੇ ਜਾਣਗੇ, ਉਨਾ ਹੀ ਸਰੀਰ ਨੂੰ ਮੋੜਨ ਦੇ ਵਿੱਚ ਕਠਿਨਾਈ ਦਾ ਸਾਹਮਣਾ ਨਹੀਂ ਕਰਨਾ ਪਊਗਾ ਤੇ ਆਪਣਾ ਜਿਹੜਾ ਸਰੀਰ ਹੈ ਹੌਲੀ ਹੌਲੀ ਰੋਗਾਂ ਤੋਂ ਮੁਕਤੀ ਦੇ ਰਾਹ ਵੱਲ ਨੂੰ ਤੁਰ ਪੈਂਦਾ ਹੈ। ਤੰਦਰੁਸਤ ਸਰੀਰ ਦੇ ਨਾਲ ਹੀ ਜ਼ਿੰਦਗੀ ਜਿਉਣ ਦੇ ਨਜ਼ਾਰੇ ਹੈ, ਖੁਸ਼ੀ ਹੈ। ਇੱਥੇ ਦੋਸਤੋ ਕੋਈ ਆਪਣਾ ਨਹੀਂ ਤੇ ਕੋਈ ਬੇਗਾਨਾ ਨਹੀਂ, ਸਾਰੇ ਆਪਣੇ ਹੈ ਤੇ ਸਾਰੇ ਬੇਗਾਨੇ ਹੈ। ਜਿਹੜਾ ਸਮੇਂ ਸਿਰ ਆਪਣੇ ਕੰਮ ਆ ਜੇ, ਉਹੀ ਆਪਣਾ। ਸੋ ਅੱਜ ਤੁਹਾਨੂੰ ਆਪਣਾ ਸਮਝ ਕੇ ਮੈਂ ਕੁਝ ਐਕਸਰਸਾਈਜ਼ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਇਹਦੇ ਨਾਲ ਹੀ ਆਪਣਾ ਪਰਿਵਾਰ ਵਧਾਉਣ ਦੇ ਨਾਲ ਹੀ ਖੁਸ਼ੀ ਹੁੰਦੀ ਹੈ। ਜਿੰਨੀ ਕੁ ਵੱਧ ਆਪਣੀ ਜਾਣ ਪਹਿਚਾਣ ਲੋਕਾਂ ਦੇ ਵਿੱਚ ਬਣਦੀ ਹੈ, ਉਨੀ ਮਨ ਨੂੰ ਖੁਸ਼ੀ ਹੁੰਦੀ ਹੈ ਤੇ ਆਪਣੇ ਕੰਮ ਦੇ ਵਿੱਚ ਇਜ਼ਾਫਾ ਹੁੰਦਾ ਹੈ, ਵਧੋਤਰੀ ਹੁੰਦੀ ਹੈ। ਸੋ ਰੱਖੋ ਕਮਰ ਦੇ ਉੱਪਰ ਹੱਥ, ਅੱਗੇ ਵੱਲ ਝੁਕੋ, ਪਿੱਛੇ ਵੱਲ ਝੁਕੋ। 1, 2, 3, 4, 5, 6, 7, 8, 9, 10। ਰਿਲੈਕਸ। ਅੱਗੇ ਵੱਲ ਜਦੋਂ ਆਪਾਂ ਝੁਕਦੇ ਆਂ, ਪਿੰਜਣਿਆਂ ਦੇ ਵਿੱਚ ਤੇ ਗੋਡਿਆਂ ਦੇ ਮਗਰਲੀ ਸਾਈਡ ਖਿਚਾਅ ਪੈਂਦਾ। ਜਦੋਂ ਆਪਾਂ ਪਿੱਛੇ ਵੱਲ ਝੁਕਦੇ ਆਂ, ਮੂਹਰੇ ਪੱਟਾਂ ਦੇ ਵਿੱਚ ਤੇ ਪੇਟ ਦੇ ਅੰਦਰ ਖਿਚਾਅ ਪੈਂਦਾ। ਉਹ ਜਿਹੜੀਆਂ ਮਾਸਪੇਸ਼ੀਆਂ ਨੇ, ਉਹਨਾਂ ਦੇ ਵਿੱਚ ਲਚਕ ਪੈਦਾ ਹੁੰਦੀ ਹੈ। ਜਿੰਨੀ ਕੁ ਲਚਕ ਪੈਦਾ ਕਰਨ ਦੇ ਵਿੱਚ ਆਪਾਂ ਸਫਲ ਹੋ ਜਾਂਦੇ ਆ, ਓਨਾ ਉਸ ਜੁਆਇੰਟ ਨੂੰ, ਉਸ ਜੋੜ ਨੂੰ, ਉਸ ਮਾਸਪੇਸ਼ੀ ਨੂੰ ਕੰਮ ਕਰਨ ਦੇ ਵਿੱਚ ਆਸਾਨੀ ਹੁੰਦੀ ਹੈ। ਮੁੜਨ ਦੇ ਵਿੱਚ, ਘੁੰਮਣ ਫਿਰਨ ਦੇ ਵਿੱਚ ਉਹ ਆਸਾਨੀ ਦੇ ਨਾਲ ਮੁੜ ਸਕਦੀ ਹੈ, ਉਹਨੂੰ ਕੋਈ ਦਿੱਕਤ ਨਹੀਂ ਆਉਂਦੀ। ਜਿੰਨਾ ਕਿਸੇ ਮਾਸਪੇਸ਼ੀ ਦੇ ਵਿੱਚ ਤਣਾਅ ਵੱਧ ਹੁੰਦਾ ਹੈ, ਉਨੀ ਮੁੜਨ ਦੀ ਦਿੱਕਤ ਜ਼ਿਆਦਾ ਆਉਂਦੀ ਹੈ। ਖੂਨ ਨੂੰ ਉੱਥੋਂ ਸਰਵਾਈਵ ਕਰਨ ਦੇ ਵਿੱਚ, ਲੰਘਣ ਦੇ ਵਿੱਚ ਦਿੱਕਤ ਪੈਦਾ ਹੁੰਦੀ ਹੈ। ਆਕਸੀਜਨ ਯੁਕਤ ਬਲੱਡ ਹੈ ਜੋ, ਉਹ ਹਰ ਇੱਕ ਮਾਸਪੇਸ਼ੀ ਤੱਕ ਉਦੋਂ ਪੂਰੀ ਮਾਤਰਾ ਦੇ ਵਿੱਚ ਨਹੀਂ ਪਹੁੰਚ ਪਾਉਂਦਾ, ਤਾਂ ਕਰਕੇ ਬਿਮਾਰੀਆਂ ਦਾ ਆਪਾਂ ਨੂੰ ਸਾਹਮਣਾ ਕਰਨਾ ਪੈਂਦਾ। ਉਸ ਤੋਂ ਬਾਅਦ ਸੱਜੀ ਲੱਤ ਖੱਬਾ ਹੱਥ ਤੇ ਖੱਬੀ ਲੱਤ ਸੱਜਾ ਹੱਥ। ਧਿਆਨ ਇਹ ਦੇਣਾ ਹੈ ਵੀ ਸਰੀਰ ਦੇ ਨਾਲ ਧੱਕਾ ਨਹੀਂ ਕਰਨਾ। ਹੌਲੀ ਹੌਲੀ ਕਰਕੇ ਲਚਕ ਜੋ ਅੰਗਾਂ ਦੇ ਵਿੱਚ ਆ ਜਾਣੀ ਹੈ। ਸ਼ੁਰੂਆਤੀ ਦੌਰ ਦੇ ਵਿੱਚ ਧੱਕਾ ਨਾ ਕਰੋ, ਕਿਉਂਕਿ ਇੱਕ ਲੱਤ ਤੇ ਬਾਂਹ ਨੂੰ ਤੁਸੀਂ ਚੱਕਦੇ ਹੋਏ, ਇੱਕ ਲੱਤ ਦੇ ਉੱਪਰ ਖੜਦੇ ਹੋਏ ਜੇ ਫਿਸਲ ਗਏ, ਡਿੱਗ ਪਏ, ਤਾਂ ਤੁਹਾਨੂੰ ਸੱਟ ਲੱਗ ਸਕਦੀ ਹੈ। ਇਸ ਕਰਕੇ ਜ਼ਰੂਰੀ ਹੈ ਵੀ ਧਿਆਨ ਰੱਖੋ। ਇਹ ਆਪਾਂ ਜੋ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਉਪਰਾਲੇ ਕਰ ਰਹੇ ਹਾਂ, ਸੱਟਾਂ ਖਾਣ ਵਾਸਤੇ ਨਹੀਂ। ਜੇ ਕਿਸੇ ਦੇ ਸੱਟ ਲੱਗ ਜਾਂਦੀ ਆ, ਬੜਾ ਦੁੱਖ ਹੈ। ਸੋ ਉਹਦੇ ਲਈ ਜ਼ਰੂਰੀ ਹੈ ਵੀ ਜਿੰਨਾ ਕੁ ਖੋਲ੍ਹਿਆ ਜਾਂਦਾ ਹੈ ਸਰੀਰ ਨੂੰ, ਓਨਾ ਕੁ ਖੋਲ੍ਹੋ। ਸ਼ੁਰੂਆਤੀ ਦੌਰ ਦੇ ਵਿੱਚ ਹੌਲੀ ਹੌਲੀ ਕਰਕੇ ਫਲੈਕਸੀਬਿਲਿਟੀ ਬਣ ਜਾਂਦੀ ਹੈ। ਬਾਕੀ ਇੱਕ ਲੱਤ ਦੇ ਉੱਪਰ ਖੜੇ ਰਹਿਣ ਨਾਲ ਸਰੀਰ ਦਾ ਜਿਹੜਾ ਬੈਲੈਂਸ ਆ, ਉਹ ਬਣਦਾ ਹੈ। ਜੇ ਆਪਾਂ ਰੋਜ਼ਮਰਰਾ ਦੀਆਂ ਐਕਸਰਸਾਈਜ਼ਾਂ ਇਹ ਕਰਦੇ ਆਂ, ਤਾਂ ਮੰਨ ਲਓ ਆਪਾਂ ਨੂੰ ਵਾਸ਼ਰੂਮ ਦੇ ਵਿੱਚ ਕੱਪੜੇ ਬਦਲਣ ਵੇਲੇ ਸੱਟ ਨਹੀਂ ਲੱਗਦੀ। ਵਾਸ਼ਰੂਮ ਦੇ ਵਿੱਚ ਆਪਾਂ ਅੰਡਰਵੀਅਰ, ਕੱਛਾ, ਕਛਹਿਰਾ ਬਦਲਦੇ ਆਂ, ਉਦੋਂ ਇੱਕ ਲੱਤ ਦੇ ਉੱਪਰ ਵਜ਼ਨ ਹੁੰਦਾ, ਤੇ ਕਈ ਵਾਰੀ ਫਿਸਲ ਜਾਂਦੀ ਹੈ ਜਾਂ ਬੈਲੈਂਸ ਵਿਗੜ ਗਿਆ ਤਾਂ ਤੁਹਾਡੇ ਸੱਟ ਲੱਗ ਸਕਦੀ ਹੈ। ਸੋ ਸਾਰੇ ਤੰਦਰੁਸਤ ਰਹਿਣ, ਕਿਸੇ ਨੂੰ ਸੱਟ ਨਾ ਲੱਗੇ। ਬੈਲੈਂਸ ਨੂੰ ਬਣਾਉਣਾ ਸਿੱਖੋ। ਜਦੋਂ ਆਪਾਂ ਲਗਾਤਾਰ ਬੈਲੈਂਸ ਬਣਾਉਣੇ ਆ ਤਾਂ ਉਹ ਹੌਲੀ ਹੌਲੀ ਕਰਕੇ ਅੱਜ ਥੋੜਾ ਬਣਿਆ, ਕੱਲ ਹੋਰ ਵੱਧ ਬਣਿਆ, ਉਸ ਤੋਂ ਬਾਅਦ ਵੱਧਦਾ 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 ਵੱਧ ਜਾਂਦਾ ਹੈ। ਤੁਸੀਂ ਕਿੰਨਾ ਵੀ ਟਾਈਮ ਇੱਕ ਲੱਤ ਦੇ ਉੱਪਰ ਖੜ ਸਕਦੇ ਹੋ। ਬਚਪਨ ਦੇ ਵਿੱਚ ਆਪਾਂ ਪੀਚੋ ਬੱਕਰੀ ਖੇਡਦੇ ਹੁੰਦੇ ਸੀ। ਡੀਟੀ ਅੱਗੇ ਸਿੱਟ ਕੇ ਉਹਨੂੰ ਇੱਕ ਪੈਰ ਦੇ ਨਾਲ ਕਿੱਕ ਕਰਨਾ ਸੀ ਅਗਲੇ ਖਾਨੇ ਦੇ ਵਿੱਚ। ਇੱਕ ਇੱਕ ਪੈਰ ਦੇ ਉੱਪਰ ਹੀ ਹੁੰਦੇ ਸੀ ਤੇ ਗਾਹਾਂ ਜਾ ਕੇ ਜਿੱਥੇ ਰੱਬ ਦਾ ਖਾਨਾ ਆ ਗਿਆ, ਉੱਥੇ ਦੋਨੇ ਪੈਰ ਲਾਉਣੇ ਹੁੰਦੇ ਸੀ। ਇਹ ਜੋ ਖੇਡਾਂ ਬਣੀਆਂ ਸੀ, ਅੱਜ ਕੱਲ ਆਪਣੇ ਨਵੇਂ ਬੱਚਿਆਂ ਤੋਂ ਇਹ ਕਾਫੀ ਦੂਰ ਨੇ। ਸੋ ਬੱਚਿਆਂ ਨੂੰ ਪੁਰਾਣੀਆਂ ਖੇਡਾਂ ਵੀ ਸਿਖਾਇਆ ਕਰੋ, ਕਿਉਂਕਿ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਐਕਸਰਸਾਈਜ਼ਾਂ ਜੁੜੀਆਂ ਹੋਈਆਂ ਸੀ। ਪੁਰਾਣੀਆਂ ਸਾਰੀਆਂ ਖੇਡਾਂ ਦੇ ਵਿੱਚ ਗੁੱਲੀ ਡੰਡਾ ਹੋ ਗਿਆ, ਨੂਣ ਮਧਾਣੀ ਹੋ ਗਈ, ਖੋ ਖੋ ਹੋ ਗਈ, ਕੋਟਲਾ ਸਪਾਕੀ ਹੋ ਗਈ, ਜਿੰਨੀਆਂ ਵੀ ਪੁਰਾਣੀਆਂ ਖੇਡਾਂ ਸੀਗੀਆਂ ਉਹ ਸਰੀਰ ਨੂੰ ਤੰਦਰੁਸਤ ਰੱਖਣ ਦੇ ਉਪਰਾਲੇ ਸੀ। ਸੋ ਪੁਰਾਣੀਆਂ ਖੇਡਾਂ ਦੇ ਨਾਲ ਵੀ ਬੱਚਿਆਂ ਨੂੰ ਜੋੜਿਆ ਕਰੋ। ਸੋ ਕਰਦੇ ਹਾਂ ਐਕਸਰਸਾਈਜ਼। ਸੱਜੀ ਲੱਤ, ਖੱਬਾ ਹੱਥ, ਖੱਬੀ ਲੱਤ, ਸੱਜਾ ਹੱਥ। 1, 2, 3, 4, 5, 6, 7, 8, 9, 10। ਰਿਲੈਕਸ। ਉਸ ਤੋਂ ਬਾਅਦ ਕਰਾਂਗੇ ਆਪਾਂ ਬੈਠ ਕੇ ਉੱਪਰਲੇ ਹਿੱਸੇ ਦੀਆਂ ਐਕਸਰਸਾਈਜ਼ਾਂ। ਉੱਪਰਲੇ ਹਿੱਸੇ ਦੀਆਂ ਐਕਸਰਸਾਈਜ਼ਾਂ ਨੂੰ ਕਰਨ ਵਾਸਤੇ ਬੈਠ ਕੇ ਕਰਾਂਗੇ ਤਾਂ ਜ਼ਿਆਦਾ ਵਧੀਆ ਹੋ ਜਾਂਦੀਆਂ। ਸਰਵਾਈਕਲ ਵਾਲੇ, ਮਾਈਗ੍ਰੇਨ ਜਾਂ ਹੋਰ ਕੋਈ ਸਮੱਸਿਆ ਹੈ ਧੌਣ ਦੇ ਵਿੱਚ, ਉਹਨਾਂ ਨੂੰ ਫਿਰ ਚੱਕਰ ਨਹੀਂ ਆਉਂਦਾ, ਕਿਉਂਕਿ ਉਹ ਮਾਸਪੇਸ਼ੀਆਂ ਜ਼ਿਆਦਾ ਸਟਿਫਨੈਸ ਹੁੰਦੀਆਂ, ਟਾਈਟ ਹੁੰਦੀਆਂ ਨੇ, ਜਿਨ੍ਹਾਂ ਨੂੰ ਜਦੋਂ ਆਪਾਂ ਮੋੜਦੇ ਆ, ਘੁਮਾਉਣੇ ਆ ਤਾਂ ਚੱਕਰ ਆ ਜਾਂਦਾ। ਹੌਲੀ ਹੌਲੀ ਕਰਕੇ ਬਣਾਓ ਆਦਤ।
ਪੜਾਂਥੀ ਮਾਰ ਕੇ ਬੈਠੋ। ਜਿਨ੍ਹਾਂ ਵੀਰਾਂ ਤੋਂ ਪੜਾਂਥੀ ਨਹੀਂ ਵੱਜਦੀ, ਵੈਸੇ ਵੀ ਕਿਸੇ ਸਟੂਲ ਦੇ ਉੱਪਰ, ਮੰਜੇ ਦੇ ਉੱਪਰ, ਕੁਰਸੀ ਦੇ ਉੱਪਰ, ਬੈੱਡ ਦੇ ਉੱਪਰ ਪੈਰ ਥੱਲੇ ਕਰਕੇ ਬਹਿ ਜਾਓ ਜਾਂ ਉੱਪਰ ਕਰਕੇ ਬਹਿ ਜਾਓ। ਤੁਸੀਂ ਇਹ ਦੇਖੋ ਵੀ ਤੁਹਾਡੇ ਡਿੱਗ ਕੇ ਸੱਟ ਨਾ ਲੱਗੇ। ਸੋ ਕਰੋ ਹੱਥਾਂ ਨੂੰ ਮੋਢਿਆਂ ਦੇ ਬਰਾਬਰ, ਮੁੱਠੀ ਨੂੰ ਬੰਦ ਕਰਕੇ ਖੋਲੋ 15 ਤੋਂ 20 ਵਾਰ। ਜਦੋਂ ਬੰਦ ਕਰਕੇ ਖੋਲਦੇ ਆ, ਮਾਸਪੇਸ਼ੀਆਂ ਦੇ ਵਿੱਚ ਜਿਹੜੀ ਜਕੜਨ ਹੈ ਉਹ ਆਪਾਂ ਨੂੰ ਘਟਦੀ ਮਹਿਸੂਸ ਹੁੰਦੀ ਹੈ। ਹੌਲੀ ਹੌਲੀ ਕਰਕੇ ਤਕਲੀਫਾਂ ਜਿਹੜੀਆਂ ਘਟ ਜਾਂਦੀਆਂ। ਪੜ੍ਹਨ ਵਾਲੇ ਬੱਚਿਆਂ ਨੂੰ ਵਾਸਤੇ ਤਾਂ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਐਕਸਰਸਾਈਜ਼ਾਂ, ਕਿਉਂਕਿ ਜਿੰਨੀ ਉਹ ਐਕਸਰਸਾਈਜ਼ ਕਰਨਗੇ ਉਨੇ ਹੀ ਸਰੀਰ ਦਾ ਵਿਕਾਸ ਤਾਂ ਹੋਊਗਾ ਹੀ, ਨਾਲ ਦਿਮਾਗ ਦਾ ਵਿਕਾਸ ਵੀ ਹੁੰਦਾ, ਕਿਉਂਕਿ ਜਦੋਂ ਹਰ ਇੱਕ ਮਾਸਪੇਸ਼ੀਆਂ ਤੱਕ ਖੂਨ ਦੀ ਸਪਲਾਈ ਪਹੁੰਚਦੀ ਹੈ ਤਾਂ ਉਹ ਮਾਸਪੇਸ਼ੀਆਂ ਵਧੀਆ ਢੰਗ ਦੇ ਨਾਲ ਕੰਮ ਕਰਦੀਆਂ। ਮੋਢੇ ਦੇ ਉੱਪਰ ਰੱਖੋ ਹੱਥ, 15 ਤੋਂ 20 ਵਾਰ ਸਿੱਧਾ ਘੁਮਾ ਲਓ, 15 ਤੋਂ 20 ਵਾਰ ਉਲਟਾ। ਇਸ ਤਰ੍ਹਾਂ ਕਰਨ ਦੇ ਨਾਲ ਦਿਨ ਦੇ ਸਮੇਂ ਕੰਮ ਕਰਦੇ ਸਮੇਂ ਤੁਹਾਡੇ ਕਿਸੇ ਮਸਲ ਦੇ ਵਿੱਚ ਖਿੱਚ ਪੈ ਗਈ ਜਾਂ ਰਾਤ ਨੂੰ ਸੌਣ ਵੇਲੇ ਬਾਂਹ ਥੱਲੇ ਆ ਗਈ ਜਾਂ ਕੋਈ ਕੱਪੜਾ ਕਿਸੇ ਮਾਸਪੇਸ਼ੀ ਮਸਲ ਦੇ ਨਾਲ, ਮਾਸਪੇਸ਼ੀ ਦੇ ਨਾਲ ਲੱਗਿਆ ਰਹਿ ਗਿਆ ਤਹਿ ਬਣ ਕੇ, ਉਹਨੇ ਖੂਨ ਦੀ ਸਪਲਾਈ ਨੂੰ ਰੋਕ ਲਿਆ ਤੇ ਮਾਸਪੇਸ਼ੀਆਂ ਦੇ ਵਿੱਚ ਜਕੜਨ ਬਣ ਗਈ। ਉਹ ਜਕੜ ਨੂੰ ਕਵਰ ਕਰਨ ਵਾਸਤੇ ਇਹ ਐਕਸਰਸਾਈਜ਼ ਬਹੁਤ ਜ਼ਿਆਦਾ ਜ਼ਰੂਰੀ ਹੈ। ਮਸਲਾਂ ਦੀ ਜਿਹੜੀ ਬਣੀ ਹੋਈ ਜਕੜਨ ਹੈ ਉਹਨਾਂ ਨੂੰ ਇਹ ਕਵਰ ਕਰ ਦਿੰਦੀ ਹੈ। ਲਚਕ ਹੈ ਜਿਹੜੀ ਮਾਸਪੇਸ਼ੀਆਂ ਦੇ ਵਿੱਚ ਬਣ ਜਾਂਦੀ ਹੈ। ਰੋਟੇਟ ਕਰਨ ਦੇ ਨਾਲ, ਗੋਲ-ਗੋਲ ਘੁਮਾਉਣ ਦੇ ਨਾਲ ਜਿਹੜੇ ਆਪਣੇ ਰੋਟੇਟ ਮਸਲ ਨੇ ਮੋਢੇ ਦੇ, ਉਹਨਾਂ ਨੂੰ ਖੂਨ ਦੀ ਸਪਲਾਈ ਪੂਰੀ ਮਾਤਰਾ ਦੇ ਵਿੱਚ ਮਿਲ ਜਾਂਦੀ ਹੈ। ਹਰ ਇੱਕ ਮਾਸਪੇਸ਼ੀ ਤੱਕ ਜਿੰਨਾ ਬਲੱਡ ਵਧੀਆ ਮਾਤਰਾ ਦੇ ਵਿੱਚ ਆਕਸੀਜਨ ਯੁਕਤ ਬਲੱਡ ਪਹੁੰਚੂਗਾ, ਊਰਜਾ ਉਹਨਾਂ ਨੂੰ ਮਿਲੂਗੀ, ਓਨਾ ਹੀ ਆਪਾਂ ਤਰੋਤਾਜ਼ਾ ਮਹਿਸੂਸ ਕਰਾਂਗੇ। ਜਿੰਨਾ ਆਪਾਂ ਤਰੋਤਾਜ਼ਾ ਮਹਿਸੂਸ ਕਰਾਂਗੇ ਕੰਮ ਦੇ ਵਿੱਚ ਓਨਾ ਵਧੀਆ ਮਨ ਲੱਗਦਾ।
ਤੇ ਦੁਨੀਆ ਚੰਗੀ ਚੰਗੀ ਲੱਗਦੀ ਹੈ। ਆਪਣੀ ਜਿਹੜੀ ਘਬਰਾਹਟ ਹੈ ਜਾਂ ਹਾਈ ਬਲੱਡ ਪ੍ਰੈਸ਼ਰ ਹੈ, ਉਹਨੂੰ ਕੰਟਰੋਲ ਕਰਨ ਦੇ ਵਿੱਚ ਆਪਾਂ ਨੂੰ ਮਦਦ ਮਿਲਦੀ ਹੈ। ਸੋ ਧੌਣ ਨੂੰ ਸੱਜੇ ਖੱਬੇ ਘੁਮਾਓ। 1, 2, 3, 4, 5, 6, 7, 8, 9, 10। ਰਿਲੈਕਸ। ਖੱਬੇ ਕੰਨ ਵੱਲ, ਸੱਜੇ ਕੰਨ ਵੱਲ। 1, 2, 3, 4, 5, 6, 1, 2, 3, 4, 5, 1, 2, 3, 4, 5। ਸ਼ੁਰੂਆਤੀ ਦੇ ਦਿਨਾਂ ਦੇ ਵਿੱਚ ਤੁਸੀਂ ਇਹਨਾਂ ਐਕਸਰਸਾਈਜ਼ਾਂ ਨੂੰ ਪੰਜ ਪੰਜ ਚਾਰ ਚਾਰ ਵਾਰੀ ਤੋਂ ਸ਼ੁਰੂ ਕਰਕੇ ਹੌਲੀ ਹੌਲੀ ਵਧਾ ਸਕਦੇ ਹੋ, ਆਪਣੇ ਸਮੇਂ ਔਰ ਸ਼ਮਤਾ ਦੇ ਅਨੁਸਾਰ। ਤਕਲੀਫਾਂ ਜੋ ਤੁਹਾਨੂੰ ਹੌਲੀ ਹੌਲੀ ਕਰਕੇ ਕਵਰ ਹੁੰਦੀਆਂ ਮਹਿਸੂਸ ਹੋਣਗੀਆਂ। ਉਸ ਤੋਂ ਬਾਅਦ ਹੁਣ ਕਰਦੇ ਆਪਾਂ ਬਜਰੀ ਤੇ ਕਿਰਿਆ। ਬਜਰੀ ਨੂੰ ਇਸ ਤਰ੍ਹਾਂ ਕਿਸੇ ਗੱਟੇ ਤੇ, ਪੱਲੜ ਤੇ ਪਾ ਲਓ ਥੋੜੀ ਜਿਹੀ ਬਜਰੀ, ਨੰਗੇ ਪੈਰ ਉਹਦੇ ਉੱਪਰ ਚੱਲੋ। ਬਜਰੀ ਦੇ ਉੱਪਰ ਜਦੋਂ ਆਪਾਂ ਚੱਲਦੇ ਆਂ, ਪੈਰਾਂ ਦੇ ਪੁਆਇੰਟ ਪ੍ਰੈਸ ਹੁੰਦੇ ਨੇ, ਜਿਹੜਾ ਖੂਨ ਦਾ ਬਹਾਅ ਹੈ ਮਾਸਪੇਸ਼ੀਆਂ ਦੇ ਵਿੱਚ ਵਧੀਆ ਢੰਗ ਦੇ ਨਾਲ ਸਰਵਾਈਵ ਕਰਦਾ, ਚੱਲਦਾ। ਸੋ 5 ਤੋਂ 10 ਮਿੰਟ ਘੱਟੋ ਘੱਟ ਬਜਰੀ ਦੇ ਉੱਪਰ ਲਾ ਲਓ। ਇਹਦੇ ਨਾਲ ਜੋ ਬੀਬੀਆਂ ਭੈਣਾਂ ਨੇ, ਉਹਨਾਂ ਨੂੰ ਮਾਹਵਾਰੀ ਦੇ ਦਿਨਾਂ ਦੇ ਦੌਰਾਨ ਆਉਣ ਵਾਲੀਆਂ ਸਮੱਸਿਆਵਾਂ ਘਟ ਜਾਂਦੀਆਂ ਨੇ।
ਹੌਲੀ ਹੌਲੀ ਕਰਕੇ ਇਹਦੀ ਰਿਕਵਰੀ ਹੋ ਜਾਂਦੀ ਹੈ। ਜਿੰਨੇ ਆਪਣੇ ਸਰੀਰ ਦੇ ਵਿੱਚ ਫਲੈਕਸੀਬਿਲਿਟੀ ਜ਼ਿਆਦਾ ਰਹੂਗੀ, ਲਚਕ ਵੱਧ ਬਣੂਗੀ ਹਰ ਇੱਕ ਅੰਗ ਦੇ ਵਿੱਚ, ਉਨੇ ਹੀ ਆਪਾਂ ਬਿਮਾਰੀਆਂ ਤੋਂ ਦੂਰ ਰਹਿਣ ਦੇ ਵਿੱਚ ਮਦਦ ਮਿਲੂਗੀ। ਮੌਸਮੀ ਬਿਮਾਰੀਆਂ ਵੀ ਘੱਟ ਲੱਗਣਗੀਆਂ ਤੇ ਜੋ ਦਿਮਾਗ ਹੈ ਉਹ ਤਰੋ ਤਾਜ਼ਾ ਮਹਿਸੂਸ ਹੋਊਗਾ। ਹਰ ਵਕਤ ਖੁਸ਼ੀ ਦੇ ਮਾਹੌਲ ਦੇ ਵਿੱਚ ਰਹੋਗੇ। ਖੁਸ਼ੀਆਂ ਵੰਡੋ, ਖੁਸ਼ੀਆਂ ਮਾਣੋ, ਜੀਵਨ ਤੰਦਰੁਸਤ ਬਣਾ ਕੇ ਰੱਖੋ। ਸੋ ਅੱਜ ਗੱਲ ਕਰਾਂਗੇ ਆਪਾਂ ਜਿਨ੍ਹਾਂ ਵੀਰਾਂ ਭੈਣਾਂ ਨੂੰ ਖਾਂਸੀ ਦੀ ਕੋਈ ਸਮੱਸਿਆ ਹੋ ਜਾਂਦੀ ਹੈ, ਸੁੱਕੀ ਖੰਘ ਲੱਗ ਜਾਂਦੀ ਹੈ। ਸੁੱਕੀ ਖੰਘ ਦੇ ਵੈਸੇ ਤਾਂ ਬਹੁਤ ਸਾਰੇ ਉਪਾਅ ਨੇ, ਇੱਕ ਛੋਟਾ ਜਿਹਾ ਉਪਾਅ ਅਸੀਂ ਆਪ ਜੀ ਦੇ ਨਾਲ ਸਾਂਝਾ ਕਰਦੇ ਹਾਂ। ਚਾਰ ਇਲਾਇਚੀਆਂ, ਦੋ ਲੌਂਗ, ਇੱਕ ਚਮਚਾ ਸੌਂਫ ਦਾ ਤੇ ਇੱਕ ਜਮੈਣ ਦਾ, ਇੱਕ ਡੱਕਾ ਮਲੱਠੀ ਦਾ, ਛੋਟਾ ਜਿਹਾ ਐਡਾ ਕੁ ਡੱਕਾ ਹੁੰਦਾ 1.5-2 ਇੰਚ ਦਾ, 1.5 ਇੰਚ ਦਾ ਲਗਭਗ। ਇਹਨਾਂ ਚੀਜ਼ਾਂ ਨੂੰ ਕੁੱਟ ਲਓ। ਕੁੱਟ ਕੇ ਕਿਸੇ ਕੱਚ ਦੇ ਬਰਤਨ ਦੇ ਵਿੱਚ ਰੱਖ ਲਓ। ਆਪਣੇ ਪਰਿਵਾਰ ਔਰ ਸ਼ਮਤਾ ਅਨੁਸਾਰ ਤੁਸੀਂ ਇਹਨੂੰ ਵੱਧ ਵੀ ਬਣਾ ਸਕਦੇ ਹੋ। ਚਾਰ ਲੌਂਗ, ਸੌਰੀ, ਦੋ ਲੌਂਗ, ਚਾਰ ਇਲਾਇਚੀਆਂ, ਇੱਕ ਚਮਚਾ ਸੌਂਫ ਦਾ, ਇੱਕ ਜਮੈਣ ਦਾ, ਇੱਕ ਡੱਕਾ ਮਲੱਠੀ ਦਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਕੁੱਟ ਕੇ ਰੱਖ ਲਓ। ਜਦੋਂ ਕਿਸੇ ਨੂੰ ਖੰਘ ਦੀ ਕੋਈ ਸਮੱਸਿਆ ਬਣਦੀ ਹੈ, ਇੱਕ ਚੁੰਡੀ ਭਰੋ, ਮੂੰਹ ਦੇ ਵਿੱਚ ਰੱਖੋ, ਮੂੰਹ ਦੇ ਵਿੱਚ ਜੀਭ ਦੇ ਆਲੇ ਦੁਆਲੇ ਕਿਤੇ ਰੱਖ ਲਓ ਤੇ ਮੂੰਹ ਦੇ ਵਿੱਚ ਜੋ ਪਾਣੀ ਬਣੂਗਾ, ਲਾਰ ਬਣੂਗੀ, ਉਹਨੂੰ ਅੰਦਰ ਲੰਘਾਈ ਚੱਲੋ। ਕੁਝ ਸਕਿੰਟਾਂ ਬਾਅਦ ਇਹਦੀ ਜਗ੍ਹਾ ਬਦਲ ਲਓ। ਇੱਧਰਲੀ ਸਾਈਡ ਰੱਖਿਆ, ਫਿਰ ਮੂਹਰੇ ਕਰ ਲਓ ਜਾਂ ਸਾਈਡ ਤੇ ਕਰ ਲਓ। ਤੇ ਜੋ ਦਾਣਾ, ਕੋਈ ਪੀਸ ਦੰਦਾਂ ਦੇ ਥੱਲੇ ਆਉਂਦਾ, ਉਹਨੂੰ ਚੱਬ ਕੇ ਅੰਦਰ ਟਪਾ ਲਓ। ਹੌਲੀ ਹੌਲੀ ਕਰਕੇ ਜਿੰਨਾ ਕੁ ਟਾਈਮ ਤੁਸੀਂ ਰੱਖ ਸਕਦੇ ਹੋ, ਮੂੰਹ ਦੇ ਵਿੱਚ ਪਾਣੀ ਆ ਬਣਦਾ ਰਹੂਗਾ, ਜਗ੍ਹਾ ਬਦਲਦੇ ਰਹੋ ਤੇ ਹੌਲੀ ਕਰਕੇ ਇਹਨੂੰ ਚੱਬ ਕੇ ਅੰਦਰ ਲੰਘਾ ਜਾਓ। ਪਹਿਲੀ ਵਾਰ ਕਰਨ ਦੇ ਨਾਲ ਹੀ ਜਿਹੜੀ ਸੁੱਕੀ ਖੰਘ ਹੈ, ਉਹ ਤੋਂ ਤੁਹਾਨੂੰ ਰਾਹਤ ਮਿਲ ਜੂਗੀ। ਇਸ ਕਿਰਿਆ ਨੂੰ ਤੁਸੀਂ ਤਿੰਨ ਵਾਰ ਕਰ ਸਕਦੇ ਹੋ ਦਿਨ ਵਿੱਚ ਦੀ। ਤੁਹਾਡਾ ਜਿਹੜਾ ਹਾਜ਼ਮਾ ਹੈ, ਉਹ ਵੀ ਇਹਦੇ ਨਾਲ ਦਰੁਸਤ ਰਹੂਗਾ, ਕਿਉਂਕਿ ਲਾਰ ਵੱਧ ਮਾਤਰਾ ਦੇ ਵਿੱਚ ਅੰਦਰ ਜਾਂਦੀ ਹੈ। ਇਲਾਇਚੀ, ਲੌਂਗ, ਸੌਂਫ ਤੇ ਜਮੈਣ ਤੇ ਮਲੱਠੀ ਪਾਚਨ ਤੰਤਰ ਵਾਸਤੇ ਇਹ ਬਹੁਤ ਜ਼ਿਆਦਾ ਵਧੀਆ ਹੈ। ਤੇਜ਼ਾਬ ਦੀ ਰਿਕਵਰੀ ਵਾਸਤੇ ਵਧੀਆ ਨੇ। ਜਿਨ੍ਹਾਂ ਵੀਰਾਂ ਦੇ ਐਸਿਡ ਜ਼ਿਆਦਾ ਬਣਦਾ ਹੈ, ਉਹ ਵੀ ਇਹ ਕਿਰਿਆ ਨੂੰ ਕਰ ਸਕਦੇ ਆ। ਸੋ ਇੱਥੋਂ ਤੱਕ ਜੁੜੇ ਰਹਿਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਮਨ ਖੁਸ਼ ਹੁੰਦਾ ਹੈ ਜਦੋਂ ਕੋਈ ਭੈਣ ਭਾਈ ਕਮੈਂਟ ਕਰਦਾ ਹੈ ਜਾਂ ਫੋਨ ਕਰਕੇ ਦੱਸਦਾ ਹੈ ਜਾਂ ਇਲਾਜ ਦੌਰਾਨ ਸਾਡੇ ਕੋਲੇ ਆ ਕੇ ਦੱਸਦਾ ਵੀ ਅਸੀਂ ਆਪ ਜੀ ਦੀ ਦੱਸੀ ਹੋਈ ਕਸਰਤ ਕਰਦੇ ਹਾਂ, ਮਨ ਨੂੰ ਤਸੱਲੀ ਹੁੰਦੀ ਹੈ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ, ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਆਪਾਂ ਪਹੁੰਚ ਬਣਾ ਕੇ ਵੱਧ ਤੋਂ ਵੱਧ ਪਰਿਵਾਰ ਆਪਾਂ ਵੱਡਾ ਕਰ ਸਕੀਏ, ਕਿਉਂਕਿ ਤੁਹਾਡੇ ਸਹਿਯੋਗ ਦੇ ਨਾਲ ਹੀ ਸਾਰਾ ਕੁਝ ਸੰਭਵ ਹੈ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਟੌਪਿਕ ਦੇ ਨਾਲ, ਕੋਈ ਨਵੀਂ ਕਸਰਤ ਦੇ ਨਾਲ ਆਪ ਜੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਖੁਸ਼ ਰਹੋ, ਆਬਾਦ ਰਹੋ। ਧੰਨਵਾਦ।